ਲਓ ਜੀ, ਆਪਾਂ ਇਹਦੀ ਕਲੋਨੀ ਦੇ ਅੰਦਰ ਤੇ ਆ Jasse ਬਾਈ ਨੇ ਜਾਨਵਰ ਛਾਂਟ ਕੇ ਰੱਖੇ ਨੇ ਆਪਦੇ ਵਾਸਤੇ, ਅਗਲੀ ਬਰੀਡਿੰਗ ਵਾਸਤੇ। ਤੇ ਆ ਦੇਖੋ ਸਪਾਈਂਗਲ ਦਾ ਮੇਲ ਬੈਠਾ ਤੇ ਇਹਦੀ ਇੱਕ ਪੱਠੀ ਵੀ ਆਈ ਸੀ। ਆ ਦੇਖੋ ਇੱਕ ਆ ਪੱਠੀ ਆਈ ਹੈ ਇਹਦੇ ਬਾਰੇ। ਇੱਕ ਮੇਲ ਆਪਾਂ ਲੈ ਗਏ ਸੀ, ਉਹ ਆਪਣੇ ਘਰੇ ਸੈਟਅਪ ਤੇ ਆ।
ਲੋ ਜੀ, ਆਪਾਂ ਨੇ ਕਲੋਨੀ ਕਰਤੀ ਬਜਰੀ ਨਾਲ ਖਾਲੀ, ਬਾਕੀ ਕੋਕਟੇਲ ਦਾ ਤੇ ਜਾਵਾ ਤੇ ਬੰਗਾਲੀ ਫਿੰਚ ਉਹ ਰਹਿ ਗਈਆਂ ਵਿੱਚ। ਤੇ ਇਸ ਤੇ ਬਾਕੀ ਸਟਾਕ ਆ ਬੈਠਾ ਜਿਹੜਾ ਆਪਾਂ ਨੇ ਲੈ ਜਾਣਾ ਸੋਨੀ ਵਾਸਤੇ। ਕਰੋ ਸ਼ੌਂਕ ਇਹਦਾ ਸਟਾਕ ਦਾ। ਲਓ ਜੀ, ਸਾਰੇ ਪੰਛੀ ਐਕਟਿਵ ਨੇ, ਅਡਲਟ ਪੀਸ ਨੇ ਸਾਰੇ, ਇੱਕ ਦੋ ਪੀਸ ਪੱਠੇ ਨੇ, ਬਾਕੀ ਸਾਰੇ ਅਡਲਟ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਆਏ ਹਾਂ Jasse ਵੀਰ ਲਵੇ ਤੇ ਸਾਨੂੰ ਅੱਜ ਪੰਛੀ ਦਿਖਾਉਂਦੇ ਸਾਰੇ ਉਹਨਾਂ ਦੇ। ਤੇ ਬਰੀਡਿੰਗ ਰੋਕ ਲਈ ਜੀ। ਤੇ ਆਹ ਕੋਕਟਲ ਦਾ ਪੇਅਰ ਬੈਠਾ ਥੱਲੇ, ਸਾਰਿਆਂ ਦੀ ਬਰੀਡ ਰੋਕ ਲਈ ਬਾਈ। ਇਹਨਾਂ ਦੇ ਇੱਕ ਦੋ ਬੱਚੇ ਆਏ ਤੀ ਬਾਈ, ਉਹ ਸੇਲ ਕਰਤੇ। ਤੇ ਬਾਕੀ ਆ ਬਜਰੀ ਦੇਖੋ, ਇੱਧਰ ਬਜਰੀ ਦੇ ਵੱਡੇ ਪੇਅਰ ਨੇ ਤੇ ਵਿੱਚ ਹੀ ਜਾਵਾ ਤੇ ਆ ਬੰਗਾਲੀ ਫਿੰਚ ਵੀ ਬੈਠੀ ਆ ਵਿੱਚ। ਤੇ ਹੁਣ ਦਿਖਾਉਣਾ ਇਹਨੂੰ ਵੀ ਥੋੜ੍ਹਾ ਜਿਹਾ। ਆਹ ਦੇਖੋ ਜੀ, ਬੰਗਾਲੀ ਫਿੰਚ ਵੀ ਬੈਠੀ ਆ, ਬਜਰੀ ਬੈਠੇ ਨੇ, ਇੱਧਰ ਬੈਠੇ ਨੇ ਸਾਰੇ। ਤੇ ਇੱਧਰੋਂ ਦਿਖਾਉਂਦੇ ਤੁਹਾਨੂੰ ਆਪਾਂ, ਇੱਧਰਲਾ ਵੀ ਦੇਖੋ ਸਟੋਕ। ਇਹ ਬਈ ਇਹ ਪੱਠੇ ਨੇ ਇਹਨਾਂ ਚੋਂ ਜਿਹੜੇ ਬਰੀਡਿੰਗ ਚੋਂ ਨਿਕਲੇ ਸੀ ਉਹ ਬੱਚੇ ਨੇ। ਕੁਛ ਪਹਿਲੇ ਕਲੱਚ ਦੇ ਨੇ, ਕੁਛ ਦੂਜੇ ਦੇ ਨੇ, ਕੁਛ ਤੀਜੇ ਕਲੱਚ ਦੇ ਨੇ, ਮਿਕਸ ਨੇ ਬਈ। ਕੁਛ ਉਹ ਦੇਖੋ ਨਵੇਂ ਬੱਚੇ ਬੈਠੇ ਨੇ ਛੋਟੇ, ਜਿਹੜੇ ਹੁਣ ਮਟਕੀਆਂ ਚੋਂ ਲਾਸਟ ਤੋਂ ਨਿਕਲੇ ਨੇ। ਤੇ ਇੱਧਰ ਆਪਣੇ ਬਟੇਰ ਬੈਠੇ ਨੇ ਜੀ ਦੇਖੋ। ਤੇ ਆਪਾਂ ਵੀ ਵੇਰ ਇਹਨਾਂ ਨੂੰ ਇੱਕ ਬਟੇਰਾਂ ਦਾ ਜੋੜਾ ਵਾਪਸੀ ਲਿਆਤਾ, ਉਰੇ ਫਿਰਦਾ ਹੋਊਗਾ, ਉਹ ਫਿਰਦਾ ਗਾ ਮੱਝਾਂ ਦੀ ਉਹਦੇ ਖੁਰਲੀ ਥੱਲੇ ਗਾਵਾਂ ਦੀ, ਉਹ ਦੇਖੋ। ਤੇ ਬਾਕੀ ਸ਼ੌਂਕ ਬਾਈ ਨੂੰ ਮੱਝਾਂ ਗਾਵਾਂ ਦਾ ਹੀ ਆ, ਕਰੋ ਜੀ ਸ਼ੌਂਕ ਸਾਰੇ ਬਜਰੀ ਦਾ। ਤੇ ਇਹਨਾਂ ਚੋਂ ਆਪਾਂ ਕੁਛ ਅੱਜ ਸੋਨੀ ਬਾਈ ਲਈ ਸਿਲੈਕਟ ਕਰਕੇ ਇੱਥੋਂ ਲੈ ਕੇ ਚੱਲਾਂਗੇ Jasse ਵੀਰ ਲਵੋਂ, ਠੀਕ ਹੈ ਜੀ। ਤੇ ਕੁਆਲਿਟੀ ਦੇਖੋ ਪੰਛੀ ਦੀ ਸਾਰਿਆਂ ਦੀ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਜਦੋਂ ਆਪਾਂ ਬੱਚੇ ਫੜਾਂਗੇ ਸਟੋਕ 'ਚ ਚੋਂ ਫਿਰ ਦਿਖਾਉਣਾ ਤੁਹਾਨੂੰ, ਫਿਰ ਸ਼ੌਂਕ ਕਰਾਉਣਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, ਆਪਾਂ ਇਹਦੀ ਕਲੋਨੀ ਦੇ ਅੰਦਰ ਤੇ ਆ Jasse ਬਾਈ ਨੇ ਜਾਨਵਰ ਛਾਂਟ ਕੇ ਰੱਖੇ ਨੇ ਆਪਦੇ ਵਾਸਤੇ, ਅਗਲੀ ਬਰੀਡਿੰਗ ਵਾਸਤੇ। ਤੇ ਆਹ ਦੇਖੋ ਸਪਾਈਂਗਲ ਦਾ ਮੇਲ ਬੈਠਾ ਤੇ ਇਹਦੀ ਇੱਕ ਪੱਠੀ ਵੀ ਆਈ ਸੀ। ਆ ਦੇਖੋ ਇੱਕ ਆਹ ਪੱਠੀ ਆਈ ਹੈ ਇਹਦੇ ਬਾਰੇ। ਇੱਕ ਮੇਲ ਆਪਾਂ ਲੈ ਗਏ ਸੀ, ਉਹ ਆਪਣੇ ਘਰੇ ਸੈਟਅਪ ਤੇ ਆ, ਠੀਕ ਹੈ ਜੀ। ਤੇ ਆਹ ਕੁਛ ਬੱਚੇ ਰੋਕੇ ਨੇ, ਕੁਛ ਆ ਥੱਲੇ ਬੈਠੇ ਨੇ। ਤੇ ਨਾਲ ਵਾਲੀ ਕਲੋਨੀ 'ਚ ਚੱਲਦੇ ਆ ਤੇ ਇੱਧਰੋਂ ਵੀ ਆਪਾਂ ਪੰਛੀ ਫੜ ਕੇ ਤੇ ਸੈਪ ਆਪਾਂ ਪਿੰਜਰੇ ਪਾਉਣੇ ਬਾਹਰੋਂ ਚ, ਉਹ ਸੈਪਰੇਟ 'ਚ। ਤੇ ਤਿੰਨ ਪੀਸ ਆਪਣੇ ਪਾ ਲਏ, ਬਾਕੀ ਬਾਹਰ ਜਾ ਕੇ ਦਿਖਾਉਣੇ ਆ, ਠੀਕ ਹੈ ਜੀ। ਆਹ ਤੇ ਕੋਕਟੇਲ ਦਾ ਪੇਅਰ ਇਹ ਸੇਲ ਲਈ ਆ, ਜੇ ਕਿਸੇ ਵੀਰ ਨੂੰ ਚਾਹੀਦਾ ਤਾਂ Jasse ਬਾਈ ਦੀ I D ਆਪਾਂ ਵਿੱਚ ਦੇ ਦਾਂਗੇ ਤੇ ਉਹ 'ਤੇ ਤੁਸੀਂ ਕੰਟੈਕਟ ਕਰ ਲਿਓ। ਤੇ ਇਹ ਪੇਅਰ ਸੇਲ ਲਈ ਆ, ਇਹ 'ਚ ਦੋ ਪੇਅਰ ਜਾਵਾ ਦੇ ਨੇ ਤੇ ਇੱਕ ਬੰਗਾਲੀ ਫਿੰਚ ਦਾ, ਠੀਕ ਹੈ ਜੀ। ਜੇ ਵੀ ਕਿਸੇ ਵੀਰ ਨੂੰ ਚਾਹੀਦਾ ਤਾਂ ਤੁਹਾਨੂੰ ਕੰਟੈਕਟ ਕਰ ਲਿਓ। ਬਾਕੀ ਆਪਾਂ ਤੁਹਾਨੂੰ ਸ਼ੌਂਕ ਕਰਾਉਣਾ ਅੰਦਰ ਜਾ ਕੇ ਤੇ ਸਾਰਿਆਂ ਦੇ ਕਲਰ ਵਗੈਰਾ ਦਿਖਾਉਣੇ ਆ ਜੀ।
ਆਹ ਦੇਖੋ ਜੀ, ਆਹ ਤਿੰਨ ਪੀਸ ਪਾ ਲਏ ਜੀ, ਇੱਕ ਪੀਸ ਆਪਣਾ ਰੇਨਬੋ ਦਾ, ਇਹ ਆਪਾਂ ਵਰਕਿੰਗ ਵਾਸਤੇ ਕੱਢਿਆ ਇਹ। ਬਾਕੀ ਜਿਹੜੇ ਦੂਜੇ ਪੀਸ ਨੇ ਬਜ- ਬਜਰੀ ਦੇ ਸਿੰਪਲ, ਉਹ ਸੋਨੀ ਬਾਈ ਦੇ ਬਰੀਡਿੰਗ ਸੈਟ ਵਾਸਤੇ ਲੈ ਰਹੇ ਹਾਂ। ਤੇ ਚੱਲਦੇ ਇਹ ਸਾਈਡ ਉਹਦੇ ਅੰਦਰ ਤੇ ਕੋਕਟੇਲ ਦਾ ਤੁਹਾਨੂੰ ਸ਼ੌਂਕ ਤੁਹਾਨੂੰ ਤੇ ਬੰਗਾਲੀ ਫਿੰਚ ਦਾ ਤੇ ਜਾਵਾ ਦਾ।
ਠੀਕ ਹੈ ਜੀ।
ਇਹ ਬਿੱਠਾਂ ਤਾਰ ਰਹੇ ਪੈਰ ਤੋਂ, ਤੇ ਆਹ ਦੇਖਿਓ, ਤੇ ਇਹਦੇ ਜਿਹੜੇ ਤਾਰਨੇ ਤਾਂ ਜ਼ਰੂਰੀ ਨੇ ਬਈ, ਇਹ ਪੈਰ ਨਹੀਂ ਖਰਾਬ ਹੁੰਦੇ ਇਹਦੇ ਨਾਲ। ਜੇ ਹੁਣ ਆਪਾਂ ਨਾ ਤਾਰੀਏ ਪੈਰ ਖਰਾਬ ਹੋ ਜਾਊਗਾ, ਇਹ ਸੁੱਕ ਕੇ ਇਹਨਾਂ ਦਾ ਪੈਰ ਉਂਗਲਾਂ ਅਲੱਗ ਹੋ ਜਾਣਗੀਆਂ, ਪਰ ਅੱਗੇ ਬਰੀਡਿੰਗ ਦੇ ਕੰਮ ਨਹੀਂ ਆਉਣਾ ਇਹ ਪੀਸ। ਤੇ ਆਪਾਂ ਹੁਣ ਇਹ ਤਾਰਦੇ ਹਾਂ। ਲਓ ਜੀ, ਆਹ ਦੇਖੋ, ਪੋਲਾ ਹੱਥ ਰੱਖਣਾ ਜਮੀ ਪਲਾਸ ਨਾਲ ਹੀ, ਬਾਹਲੀ ਦਾਬ ਨਹੀਂ ਦੇਣੀ, ਜਿਹਦੇ ਨਾਲ ਜਾਨਵਰ ਨੂੰ ਪਤਾ ਵੀ ਨਾ ਲੱਗੇ ਬਸ। ਆਹ ਲਓ ਜੀ, ਉਤਰ ਗਈ ਜੀ। ਘਰ ਦੇਖੀ ਜੀ, ਹੁਣ ਬਿਲਕੁਲ ਸਾਫ਼ ਨਹੀਂ। ਜੇ ਹੁਣ ਨਾ ਤਾਰਦੇ ਆ, ਦੇਖੋ ਆਹ ਉਂਗਲ ਦੇਖੋ ਮੜੀ ਜੀ ਹਲਕੀ ਵਿੰਗੀ ਹੋਣ ਲੱਗੀ ਸੀ, ਤੇ ਇਹ ਜ਼ਿਆਦਾ ਟਾਈਮ ਰਹਿੰਦੀ ਬਿੱਠ ਨੂੰ ਖਰਾਬ ਕਰ ਜਾਂਦੀ, ਤੇ ਹੁਣ ਬਿਲਕੁਲ ਸਾਫ਼ ਹੋ ਗਈ, ਪਕੜ ਵਧੀਆ ਬਣਾ ਰਹੀ ਹੈ। ਲਓ ਜੀ, ਪੂਰਾ ਸਾਫ਼ ਪੀਸ ਹੋ ਗਿਆ।
ਲੋ ਜੀ, ਆਪਾਂ ਅੰਦਰ ਆ ਗਏ ਦੀ ਕਲੋਨੀ ਦੇ, ਤੇ ਆ ਬੈਠਾ ਜੀ ਕਾਕਟੇਲ ਦਾ ਪੇਅਰ, ਇੱਕ ਪੀਸ ਕਾਕਟੇਲ ਦਾ ਪੀਸ ਇੱਕ ਤਾਂ ਇੱਕ ਇੱਧਰ ਬੈਠਾ, ਤੇ ਆ ਜਾਵਾ ਦਾ ਪੀਸ ਬੈਠਾ ਸਿਲਵਰ 'ਚ, ਤੇ ਬਾਕੀ ਉਹ ਬੈਠੇ ਨੇ ਵਾਈਟ 'ਚ, ਤੇ ਇੱਕ ਗ੍ਰੇ ਆ ਦੇਖੋ, ਤੇ ਤਿੰਨ ਪੀਸ ਵਾਈਟ ਨੇ ਜਾਵਾ ਦੇ, ਤੇ ਇੱਕ ਸਿਲਵਰ ਦਾ, ਇੱਕ ਆਪਣਾ ਗ੍ਰੇ ਦਾ ਏ, ਤੇ ਇੱਕ ਆ ਬੰਗਾਲੀ ਫਿੰਚ ਹੈ, ਇਹਦਾ ਪੇਅਰ ਆ ਪੂਰਾ।
ਓਕੇ।
ਤੇ ਇਹ ਇਹ ਚੀਜ਼ਾਂ ਤੇ ਸੇਲ ਕਰਨੀਆਂ ਨੇ ਬਾਈ, ਜਾਵਾ, ਕਾਕਟੇਲ ਤੇ ਬੰਗਾਲੀ ਫਿੰਚ, ਠੀਕ ਹੈ ਜੀ। ਇੰਸਟਾਗ੍ਰਾਮ ਦੀ ਆਪਾਂ I D ਦੇ ਦਾਂਗੇ ਵੀਡੀਓ ਦੇ ਵਿੱਚ, ਉਹ 'ਤੇ ਜਾ ਕੇ ਤੁਸੀਂ ਮੈਸੇਜ ਕਰ ਲਿਓ ਤੇ ਬਾਈ ਨਾਲ ਕੰਟੈਕਟ ਕਰਕੇ ਤੇ ਜਿਹੜਾ ਵੀਰ ਨੂੰ ਚਾਹੀਦਾ ਸ਼ੌਂਕ ਕਰੀਓ ਲੈ ਸਕਦੇ ਹੋ ਜੀ, ਠੀਕ ਹੈ ਜੀ। ਬਾਕੀ ਆ ਸਾਰਾ ਜਿੰਨਾ ਵੀ ਬਜਰੀ ਦਾ ਸਟੋਕ ਆ ਸਾਰਾ ਇਹ ਆਪਾਂ ਫੜ ਕੇ ਦੂਜੇ ਕੇਸ 'ਚ ਪਾਉਣੇ ਆ ਜੀ, ਠੀਕ ਹੈ ਜੀ। ਬਣੇ ਰਹੀਓ ਵੀਡੀਓ 'ਚ। ਤੇ
ਲੋ ਜੀ, ਆਪਾਂ ਨੇ ਕੋਲ ਕਲੋਨੀ ਕਰਤੀ ਬਜਰੀ ਨਾਲ ਖਾਲੀ, ਬਾਕੀ ਕੋਕਟੇਲ ਦਾ ਤੇ ਜਾਵਾ ਤੇ ਬੰਗਾਲੀ ਫਿੰਚ ਉਹ ਰਹਿ ਗਈਆਂ ਵਿੱਚ, ਤੇ ਇਹ ਸੇਲ ਲਈ ਨੇ ਬਾਈ, ਠੀਕ ਹੈ ਜੀ। ਮੈਸੇਜ ਕਰ ਲਿਓ, ਇੰਸਟਾਗ੍ਰਾਮ ਦੀ I D ਆਪਾਂ ਵੀਡੀਓ ਦੇ ਉੱਪਰ ਦੇ ਦਾਂਗੇ। ਤੇ ਬਾਕੀ ਸਟੋਕ ਆ ਬੈਠਾ ਜਿਹੜਾ ਆਪਾਂ ਨੇ ਲੈ ਆਣਾ ਸੋਨੀ ਵਾਸਤੇ, ਕਰੋ ਸ਼ੌਂਕ ਇਹਦਾ ਸਟੋਕ ਦਾ। ਲਓ ਜੀ, ਸਾਰੇ ਪੰਛੀ ਐਕਟਿਵ ਨੇ, ਅਡਲਟ ਪੀਸ ਨੇ ਸਾਰੇ, ਇੱਕ ਦੋ ਪੀਸ ਪੱਠੇ ਨੇ, ਬਾਕੀ ਸਾਰੇ ਅਡਲਟ ਨੇ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ ਨਵੇਂ ਟੌਪਿਕ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਲਈ ਬਾਏ ਬਾਏ ਦੋਸਤੋ।